ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ, ਪੰਜਾਬ ਗੌਰਮੈਂਟ ਨੇ ਨਵੀਆਂ ਵੈਕੈਂਸੀਆਂ ਕੱਢ ਦਿੱਤੀਆਂ। ਐਗਰੀਕਲਚਰ ਯੂਨੀਵਰਸਿਟੀ ਰੈਗੂਲਰ ਭਰਤੀ ਆ ਗਈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਪੋਸਟਾਂ ਬਾਰੇ। ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਨਵੀਆਂ ਅਸਾਮੀਆਂ ਆਈਆਂ ਨੇ। ਤਨਖਾਹ 31,000 ਰੁਪਏ ਦਿੱਤੀ ਜਾਣੀ, ਸਿੱਧੀ ਭਰਤੀ ਹੈ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਅਪਲਾਈ ਕਰਨਾ ਕਿਵੇਂ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਪਹਿਲਾਂ ਨਿਗਾਹ ਮਾਰਦੇ ਹਾਂ ਪਰਫਾਰਮੇ ਤੇ ਜੀ। ਹਾਂਜੀ, ਹੁਣ ਗੱਲ ਕਰੀਏ ਐਪਲੀਕੇਸ਼ਨ ਪਰਫਾਰਮੇ ਦੀ, ਠੀਕ ਹੈ। ਤੁਸੀਂ ਇੱਥੇ ਪੋਸਟ ਦਾ ਨਾਮ ਲਿਖ ਕੇ ਜੂਨੀਅਰ ਰਿਸਰਚਰ ਫੈਲੋ, ਠੀਕ ਹੈ, ਪਾਸਪੋਰਟ ਸਾਈਜ਼ ਫੋਟੋ ਲਾ ਦੇਣੀ ਹੈ ਜੀ। ਇਸ ਤੋਂ ਇਲਾਵਾ 200 ਰੁਪਏ ਦਾ ਤੁਹਾਡਾ ਡਰਾਫਟ ਲੱਗਣਾ, ਉਹਦੀ ਡਿਟੇਲ ਦੱਸ ਦੇਣੀ ਹੈ। ਇੱਥੇ ਤੁਹਾਡਾ ਨਾਮ ਆ ਜਾਣਾ ਜੀ, father name, mobile number, email ID, date of birth, qualification, ਠੀਕ ਹੈ ਜੀ। ਪਰਫਾਰਮੇ ਨੂੰ ਇੱਥੇ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਤੁਸੀਂ ਉਹ ਵੀ ਨਾਲ ਲਾ ਸਕਦੇ ਹੋ, ਠੀਕ ਹੈ। ਕਾਸਟ ਕਿਹੜੀ ਹੈ, SC, BC, general, ਠੀਕ ਹੈ। ਬੈਂਕ ਡਰਾਫਟ ਨੰਬਰ, ਠੀਕ ਹੈ ਜੀ, ਅਤੇ ਡੇਟ ਕਦੋਂ ਤੁਸੀਂ ਕਟਵਾਇਆ, ਕਿਸ ਤਰੀਕ ਨੂੰ ਕਟਵਾਇਆ, ਪਰਮਾਨੈਂਟ ਐਡਰੈਸ ਆਪਦਾ ਪਾ ਦੇਣਾ ਤੁਸੀਂ। ਇੱਥੇ ਤੁਹਾਡੇ ਸਿਗਨੇਚਰ ਆ ਜਾਣੇ ਆ ਜੀ, ਸੈਂਡ ਕਰ ਦੇਣੇ। ਇੱਥੇ ਤੁਹਾਡੇ ਅਟੈਸਟ, ਠੀਕ ਹੈ, ਕਾਪੀਆਂ ਜੋ ਲਾਓਗੇ ਸਰਟੀਫਿਕੇਟਾਂ ਦੀਆਂ, ਜੋ ਜੋ ਤੁਸੀਂ ਆਧਾਰ ਕਾਰਡ, ਪੈਨ ਕਾਰਡ ਜੋ ਵੀ ਲਾਏ ਨਾਲ, ਤਾਂ ਉਹਨਾਂ ਦਾ ਵੇਰਵਾ ਦੇ ਦੇਣਾ ਜੀ। ਇਸ ਪਰਫਾਰਮੇ ਨੂੰ ਤੁਸੀਂ ਚੰਗੀ ਤਰ੍ਹਾਂ ਫਿਲ ਕਰ ਲੈਣਾ, ਠੀਕ ਹੈ। 200 ਰੁਪਏ ਦਾ ਬੈਂਕ ਡਰਾਫਟ ਜ਼ਰੂਰ ਨਾਲ ਲਾਉਣਾ, ਨਾਲ ਨੱਥੀ ਕਰਕੇ, ਨਾਲ ਆਪਦੇ ਡਾਕੂਮੈਂਟ ਸਾਰੇ ਦੱਸ ਕੇ, ਕੁਆਲੀਫਿਕੇਸ਼ਨ ਭਰ ਕੇ, ਐਕਸਪੀਰੀਅੰਸ ਭਰ ਕੇ ਤੁਸੀਂ ਉਹਨਾਂ ਨੂੰ ਭੇਜ ਦੇਣਾ ਹੈ ਜੀ। ਆਓ ਹੁਣ ਚੱਲਦੇ ਹਾਂ ਜੀ ਭਰਤੀ ਦੀ ਫੁੱਲ ਡਿਟੇਲ 'ਤੇ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਨਵੀਂ ਆਈ ਭਰਤੀ ਬਾਰੇ, ਠੀਕ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਨਵੀਂ ਭਰਤੀ ਨੋਟਿਸ ਕੱਢ ਦਿੱਤਾ ਗਿਆ, ਠੀਕ ਹੈ। ਜੂਨੀਅਰ ਰਿਸਰਚਰ ਫੈਲੋ ਰੱਖੇ ਜਾਣੇ। ਲਾਸਟ ਡੇਟ ਦੀ ਗੱਲ ਕਰੀਏ 5/2/2024 ਹੈ ਜੀ। ਇੰਟਰਵਿਊ ਦੀ ਗੱਲ ਕਰੀਏ 9/2/2024 ਸਵੇਰੇ 11 ਵਜੇ ਰੱਖੀ ਜਾਣੀ ਹੈ। ਆ ਹੁਣ ਚੱਲਦੇ ਹਾਂ ਨੋਟੀਫਿਕੇਸ਼ਨ ਦੀ ਫੁੱਲ ਡਿਟੇਲ 'ਤੇ। ਉਹਨਾਂ ਦਾ Department of Vegetable Science, PAU Ludhiana. Notice ਇਸ ਪ੍ਰਕਾਰ ਹੈ। ਕਿਹਾ ਜੀ, ਐਪਲੀਕੇਸ਼ਨ ਆਰ ਇਨਵਾਈਟਡ ਟੂ, ਠੀਕ ਹੈ ਜੀ, ਅਵੇਲੇਬਲ ਫॉर ਪੇਮੈਂਟ 200 ਰੁਪਈਆ, ਠੀਕ ਹੈ ਜੀ, in shape of bank draft, ਠੀਕ ਹੈ। ਤੁਸੀਂ ਬੈਂਕ ਡਰਾਫਟ ਕਟਾਉਣਾ ਹੈ ਲੁਧਿਆਣਾ, ਫੇਵਰ ਆਫ ਕੰਟਰੋਲਰ PAU Ludhiana ਦੇ ਨਾਂ 'ਤੇ, ਠੀਕ ਹੈ ਜੀ। ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਤੁਸੀਂ ਇਹ ਭੇਜ ਸਕਦੇ ਹੋ। ਉਹਨਾਂ ਨੇ ਕਿਹਾ ਤੁਸੀਂ ਵਿਦ ਅਟੈਸਟਡ ਕਾਪੀਸ, ਠੀਕ ਹੈ। ਤੁਸੀਂ ਆਪਦੇ ਪਰਫਾਰਮੇ 200 ਦਾ ਡਰਾਫਟ ਕਟਾ ਕੇ ਨਾਲ ਲਾ ਕੇ ਅਤੇ ਆਪਦੇ ਪਾਸਪੋਰਟ ਸਾਈਜ਼ ਫੋਟੋਆਂ ਅਤੇ ਸਰਟੀਫਿਕੇਟਾਂ ਨੂੰ ਨਾਲ ਲਾ ਕੇ ਤੁਸੀਂ ਜੂਨੀਅਰ ਰਿਸਰਚਰ ਫੈਲੋ ਦੀ ਪੋਸਟ ਨੂੰ ਭਰ ਸਕਦੇ ਹੋ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਜੀ, ਜੋ ਤੁਹਾਡੀ ਤਨਖਾਹ ਦੀ ਗੱਲ ਕੀਤੀ ਹੈ ਤਾਂ 31,000 ਰੁਪਈਆ ਪੇ ਸਕੇਲ ਦਿੱਤਾ ਜਾਣਾ ਹੈ ਜੀ, ਠੀਕ ਹੈ ਜੀ। 31,000 ਪਲੱਸ 16% HRA ਦਿੱਤੀ ਜਾਣੀ, ਠੀਕ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ 200 ਰੁਪਏ ਦਾ ਡਰਾਫਟ ਨਾਲ ਲਾ ਕੇ ਸਾਰੇ ਸਰਟੀਫਿਕੇਟ, ਠੀਕ ਹੈ, ਪਾਸਪੋਰਟ ਸਾਈਜ਼ ਫੋਟੋਆਂ ਨਾਲ ਲਾ ਕੇ, ਨੱਥੀ ਕਰਕੇ ਸਾਰਾ ਕੁਝ ਤੁਸੀਂ ਉਹਨਾਂ ਨੂੰ ਭੇਜ ਦੇਣਾ ਹੈ ਜੀ ਉਹਨਾਂ ਦੇ ਐਡਰੈਸ 'ਤੇ। ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ ਜੀ।
ਐਡਰੈਸ ਰਹਿ ਗਿਆ Department of Vegetable Science, PU Ludhiana ਦੇ ਨਾਂ 'ਤੇ, ਠੀਕ ਹੈ ਜੀ। ਇਹਨਾਂ ਦੇ ਨਾਂ 'ਤੇ ਤੁਸੀਂ ਆਪਦਾ ਉਹਨਾਂ ਨੂੰ ਭੇਜ ਦੇਣਾ ਸਾਰੇ ਡਾਕੂਮੈਂਟਾਂ ਨੂੰ ਅਟੈਚ ਕਰਕੇ ਨਾਲ। ਅਤੇ ਤਨਖਾਹ ਦੀ ਗੱਲ ਕਰੀਏ, 31,000 ਰੁਪਏ ਪੇ ਸਕੇਲ ਪਲੱਸ 16% HRA ਦਿੱਤੀ ਜਾਣੀ। ਇਸ ਤੋਂ ਇਲਾਵਾ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਉਹਨਾਂ ਨੇ ਮੰਗੀ BSc agriculture, BSc horticulture, ਠੀਕ ਹੈ ਜੀ, ਹਾਰਟੀਕਲਚਰ, ਠੀਕ ਹੈ ਜੀ। ਇਸ ਤੋਂ ਇਲਾਵਾ 60% ਨਾਲ ਤੁਹਾਡੀ ਪਾਸ ਹੋਣੀ ਚਾਹੀਦੀ ਹੈ। MSc ਜੇ ਕੀਤੀ ਤੁਸੀਂ ਵੈਜੀਟੇਬਲ ਸਾਇੰਸ ਦੀ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। 65% ਮਾਰਕਸ ਨਾਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਥੱਲੇ ਗੱਲ ਕੀਤੀ ਹੈ ਜੀ ਲਾਸਟ ਡੇਟ ਦੀ, ਐਪਲੀਕੇਸ਼ਨ ਕੰਪਲੀਟ, ਠੀਕ ਹੈ ਜੀ। ਉਹਨਾਂ ਕਿਹਾ ਜੀ ਜੇ ਤੁਹਾਡੇ ਕੋਲ ਐਪਲੀਕੇਸ਼ਨ ਕੰਪਲੀਟ ਅਨਕੰਪਲੀਟ ਨੇ, ਠੀਕ ਹੈ, ਤਾਂ ਅਸੀਂ ਉਹਨਾਂ ਨੂੰ ਨਹੀਂ ਵਿਚਾਰਨਾ। ਐਪਲੀਕੇਸ਼ਨ ਨੂੰ ਕੰਪਲੀਟ ਕਰਕੇ 5/2/2024 ਨੂੰ, ਠੀਕ ਹੈ ਜੀ, ਭੇਜ ਦੇਣੇ ਆ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਇੰਟਰਵਿਊ ਦੀ ਗੱਲ ਕੀਤੀ, 9/2/2024 ਸਵੇਰੇ 11 ਵਜੇ ਤੁਹਾਡੀ ਇੰਟਰਵਿਊ ਰੱਖੀ ਜਾਣੀ ਹੈ, ਤੁਸੀਂ ਇੰਟਰਵਿਊ ਦੇਣ ਪਹੁੰਚ ਸਕਦੇ ਹੋ। ਦੁਬਾਰਾ ਫਿਰ ਤੁਹਾਨੂੰ ਡਿਟੇਲ 'ਚ ਦੱਸ ਦਈਏ, ਰਿਸਰਚਰ ਫੈਲੋ ਰੱਖੇ ਜਾਣੇ ਆ ਜੀ 5/2/2024 ਸਵੇਰੇ, ਲਾਸਟ ਡੇਟ ਰਹਿ ਜਾਣੀ 9/2/2024 ਨੂੰ ਤੁਹਾਡੀ ਇੰਟਰਵਿਊ ਹੈ ਜੀ। Department of Vegetable Science, PU Ludhiana ਵੱਲੋਂ ਪੋਸਟਾਂ ਕੱਢੀਆਂ ਗਈਆਂ ਜੀ। ਰਿਸਰਚਰ ਫੈਲੋ ਰੱਖੇ ਜਾਣੇ, 200 ਰੁਪਏ ਦਾ ਤੁਹਾਡਾ ਬੈਂਕ ਡਰਾਫਟ ਲੱਗਣਾ ਹੈ ਜੋ ਤੁਸੀਂ, ਠੀਕ, ਕੰਟਰੋਲਰ PAU Ludhiana ਦੇ ਨਾਂ 'ਤੇ ਕਟਵਾਉਣਾ ਹੈ ਜੀ, 2024 ਨੂੰ ਭੇਜ ਦੇਣਾ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੀ ਤਨਖਾਹ ਦੀ ਗੱਲ ਕਰੀਏ, 31,000 ਰੁਪਈਆ ਪੇ ਸਕੇਲ ਰਹਿ ਜਾਣੀ ਤੁਹਾਨੂੰ ਦਿੱਤੀ ਜਾਣੀ ਜੀ, ਅਤੇ ਪਲੱਸ ਤੁਹਾਨੂੰ ਨਾਲ ਉਹਨਾਂ ਨੇ 16% HRA ਵੀ ਦੇਣਾ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੀ ਕੁਆਲੀਫਿਕੇਸ਼ਨ 'ਤੇ ਗੱਲ ਕਰੀਏ ਤਾਂ BSc, ਠੀਕ ਹੈ ਜੀ, ਮੰਗੀ ਗਈ ਹੈ, MSc ਕੀਤੀ ਹੋਈ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਜੀ ਜੋ ਇੰਟਰਵਿਊ ਆ ਉਹ 5/2/2 9/2/2024 ਨੂੰ ਰੱਖੀ ਗਈ ਹੈ ਉਹਨਾਂ ਦੇ ਹੈੱਡ ਡਿਪਾਰਟਮੈਂਟ 'ਚ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।